ਅੱਜ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਜਿਹੜੀ ਹੱਥ ਨਾਲ ਆਟਾ ਪੀਸਣ ਵਾਲੀ ਚੱਕੀ ਹੁੰਦੀ ਹੈ, ਉਹਦੀ ਮਾਤ ਬਣਾਉਣੀ। ਧਰਤੀ ਨੂੰ ਖੋਦ ਕੇ ਉਹਦਾ ਸੈਂਚਾ ਬਣਾਇਆ ਪਹਿਲਾਂ। ਹੁਣ ਇਹਦੇ ਵਿੱਚ ਅਸੀਂ ਸਪੋਰਟ ਵਾਸਤੇ ਜਿਹੜਾ ਇਹ ਲੋਹੇ ਦਾ ਸਰੀਆ ਐ ਵੈਲਡ ਕਰਕੇ ਰੱਖਤਾ। ਇਹ ਪੂਰੀ ਮਜ਼ਬੂਤ, ਬੇਸ਼ੱਕ ਬਾਹਰ ਮੀਂਹ ਦੇ ਵਿੱਚ ਪਈ ਰਹੇ, ਧੁੱਪ 'ਚ ਪਈ ਰਹੇ, ਇਹਨੂੰ ਕੁਝ ਨਹੀਂ ਹੋਊਗਾ। ਸੀਮਿੰਟ ਦੀ ਜਿਹੜੀ ਮਾਤ ਬਣਾਉਣਾ ਨਾ, ਇਹ ਫਿਰ ਬਾਹਰ ਨਹੀਂ ਖਰਾਬ ਨਹੀਂ ਹੁੰਦੀ। ਜਿਹੜੀ ਮਿੱਟੀ ਦੀ, ਕੱਚੀ ਮਿੱਟੀ ਦੀ ਬਣਾਉਂਦੇ ਆ, ਉਹ ਛੇਤੀ ਮਿੱਟੀ ਖਤਮ ਹੋ ਜਾਂਦੀ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, Mehtaab Creation ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਜਿਹੜੀ ਹੱਥ ਨਾਲ ਆਟਾ ਪੀਸਣ ਵਾਲੀ ਚੱਕੀ ਹੁੰਦੀ ਹੈ, ਉਹਦੀ ਮਾਤ ਬਣਾਉਣੀ। ਆਹ ਦੇਖੋ, ਅਸੀਂ ਧਰਤੀ ਨੂੰ ਖੋਦ ਕੇ ਉਹਦਾ ਸੈਂਚਾ ਬਣਾਇਆ ਪਹਿਲਾਂ ਇਸ ਤਰ੍ਹਾਂ। ਇਹ ਜਿਹੜੇ ਹੈਗੇ ਨੇ ਦੋ ਪੱਥਰ ਹੁੰਦੇ ਨੇ, ਆਹ ਦੇਖੋ, ਜਿਹੜਾ ਆਹ ਵਾਲਾ ਪੱਥਰ ਹੈ ਇਹ ਹੇਠਾਂ ਟਿਕੂਗਾ ਇਹਦੇ ਵਿੱਚ। ਫਿਰ ਅਸੀਂ ਤੁਹਾਨੂੰ ਪੂਰਾ ਬਣਾ ਕੇ ਦਿਖਾਵਾਂਗੇ। ਜਿਹੜਾ ਆਹ ਪੱਥਰ ਹੈ ਇਹ ਇਹਦੇ ਉੱਪਰ ਆਊਗਾ। ਇਹ ਅਸੀਂ ਇਸ ਤਰ੍ਹਾਂ ਸੈਂਚਾ ਬਣਾਇਆ, ਫਿਰ ਅਸੀਂ ਇਹਨੂੰ ਕਿਵੇਂ ਤਿਆਰ ਕਰਦੇ ਹਾਂ। ਹਾਂਜੀ, ਇਹ ਅਸੀਂ ਹੁਣ ਜਿਹੜਾ ਫਰਮਾ ਬਣਾਇਆ ਸੀ, ਹੁਣ ਇਹਦੇ ਵਿੱਚ ਅਸੀਂ ਸਪੋਰਟ ਵਾਸਤੇ ਜਿਹੜਾ ਇਹ ਲੋਹੇ ਦਾ ਸਰੀਆ ਐ ਵੈਲਡ ਕਰਕੇ ਰੱਖਤਾ, ਤਾਂ ਕਿ ਇਹ ਥੋੜਾ ਜਿਹਾ ਇਹਦੇ ਜਿਹੜੇ ਸਮਝ ਲੈ ਪੌੜ ਹੋਣਗੇ, ਪੈਰ ਕਹਿ ਲਓ ਮਾਤ ਦੇ, ਤੇ ਇਹਦੇ ਉੱਤੇ ਐ ਸਾਰਾ ਸੀਮਿੰਟ ਹੋ ਜਾਊਗਾ। ਤੇ ਇਹ ਐ ਸਪੋਰਟ ਵਾਸਤੇ, ਪੈਰਾਂ ਦੀ ਵਾਸਤੇ ਇਹ ਸਰੀਏ ਲਾ ਤੇ। ਇਹ ਹੁਣ ਇਹਦੇ ਨਾਲ ਸਪੋਰਟ ਹੋ ਜੂ। ਜਿਹੜੀ ਆਹ ਚੀਜ਼ ਹੈ ਇਹ ਇਹਦੇ ਵਿੱਚ ਆ ਜੂ, ਜਿਹੜੀ ਆਪਾਂ ਉੱਤੇ ਮਾਤ ਦੇ ਉੱਤੇ ਬਿੰਡਲ ਬਣਾਵਾਂਗੇ।
ਤੇ ਸਰੀਆ ਫਿਰ ਵੱਢਿਆ ਕਿਵੇਂ ਇਸੇ ਸਾਈਜ਼ ਦਾ?
ਇਹ ਮਤਲਬ ਮਿਣ ਕੇ ਵੱਢਿਆ, ਇੰਚੀ ਟੇਪ ਨਾਲ ਮਿਣੇ, ਮਿਣ ਕੇ ਇਹਨੂੰ ਵੱਢ ਲਿਆ। ਵੱਢ ਕੇ ਫਿਰ ਇਹਨੂੰ ਚਾਰ ਸਰੀਏ ਵੱਢ ਕੇ ਫਿਰ ਇਹਨੂੰ ਇੱਥੋਂ ਵੈਲਡ ਕਰਤਾ ਵੀ ਇਹ ਹੱਲਣ ਨਾ।
ਵੀ ਇਹਦੇ
ਇਹ ਪੂਰੀ ਮਜ਼ਬੂਤ, ਬੇਸ਼ੱਕ ਬਾਹਰ ਮੀਂਹ ਦੇ ਵਿੱਚ ਪਈ ਰਹੇ, ਧੁੱਪ 'ਚ ਪਈ ਰਹੇ, ਇਹਨੂੰ ਕੁਝ ਨਹੀਂ ਹੋਊਗਾ। ਉੱਤੋਂ ਕਵਰ ਦੇ ਕੇ ਢੱਕ ਦਿਆ ਕਰਾਂਗੇ, ਇਹਦੇ ਉੱਤੇ ਕੋਈ ਆਟਾ ਪੀਹੇ। ਸੀਮਿੰਟ ਦੀ ਜਿਹੜੀ ਮਾਤ ਬਣਾਉਣਾ ਨਾ, ਇਹ ਫਿਰ ਬਾਹਰ ਨਹੀਂ ਖਰਾਬ ਨਹੀਂ ਹੁੰਦੀ। ਜਿਹੜੀ ਮਿੱਟੀ ਦੀ, ਕੱਚੀ ਮਿੱਟੀ ਦੀ ਬਣਾਉਂਦੇ ਆ, ਉਹ ਛੇਤੀ ਮਿੱਟੀ ਖਤਮ ਹੋ ਜਾਂਦੀ ਹੈ। ਤੇ ਹੁਣ ਅਸੀਂ ਇਹਦੇ ਉੱਤੇ ਸੀਮਿੰਟ ਪਾਵਾਂਗੇ।
ਤੇ ਉਹ ਕਿੰਨੇ ਦਿਨਾਂ ਦੇ ਵਿੱਚ ਫਿਰ ਪੱਕ ਜੂ ਸੀਮਿੰਟ?
ਉਹ ਸਵੇਰ ਦਾ ਪਾਇਆ ਸ਼ਾਮ ਤੱਕ 12 ਘੰਟਿਆਂ ਦੇ ਵਿੱਚ ਪੱਕ ਜੂ ਵਧੀਆ। ਹਾਂਜੀ, ਉਹ ਜਿਹੜਾ ਆਪਾਂ ਸੈਂਚੇ ਦੇ ਵਿੱਚ ਸੀਮਿੰਟ ਭਰਿਆ ਸੀ, ਉਹ ਇਹ ਆਪਾਂ ਬਾਹਰ ਕੱਢ ਲਿਆ ਜਦੋਂ ਸੁੱਕ ਗਿਆ। ਉਦੋਂ ਬਾਅਦ ਥੋੜੀ ਜਿਹੀ ਬਾਅਦ ਇਹਦੀ ਸੀਮਿੰਟ ਨਾਲ ਸਫਾਈ ਕਰਤੀ, ਹੇਠਾਂ ਇਹਦੇ ਪੈਰ ਰਹਿ ਗਏ। ਤੇ ਆਹ ਚੀਜ਼ ਆ ਗਈ ਜਿਹੜੀ ਇੱਥੇ, ਇਹ ਜਿਹੜਾ ਆਪਾਂ ਜੋ ਵੀ ਪੀਹਨੇ ਆ ਉਹ ਨਿਕਲ ਆਉਂਦਾ। ਤੇ ਇਹਦੇ ਉੱਪਰ ਸੀਮਿੰਟ ਤੋਂ ਬਾਅਦ ਆਹ ਪੱਥਰ ਜੜਤਾ।
ਇਹ ਮਿਸਤਰੀ ਦਾ ਕੰਮ ਹੈ, ਇਹ ਮਿਸਤਰੀ ਨੇ ਕੀਤਾ, ਲੱਕੜ ਵਾਲੇ ਨੇ। ਆ ਪਾ ਕੇ ਇਹਦੇ ਵਿੱਚ ਲੱਕੜ, ਇਹ ਪੱਥਰ ਇਹ ਪਹਿਲਾਂ ਦਾ ਸੀ,
ਤੇ ਆ ਪੱਥਰ ਇਹ ਤਾਂ ਪਹਿਲਾਂ ਹੀ ਸੀ। ਠੀਕ, ਇਹ ਕਿੱਥੋਂ ਮਿਲਦਾ?
ਇਹ ਰਾਜਸਥਾਨ ਚ ਮਿਲਦਾ ਹੈ।
ਠੀਕ।
ਇਹ ਜੜਤਾ ਆ, ਇਹਦੇ ਵਿੱਚ ਲੋਹੇ ਦਾ ਕਿੱਲ ਜਿਹੜਾ ਇੱਕ, ਉਹਦੇ ਉੱਪਰ ਅਗਲਾ ਪੱਥਰ ਲੱਗ ਜਾਂਦਾ ਇਹਦੇ।
ਅੱਛਾ, ਚੱਕੀ ਬਣ ਗਈ ਤੇ ਇੱਧਰ
ਹਾਂ, ਚੱਕੀ ਤਿਆਰ ਹੋ ਗਈ ਬਣ ਕੇ। ਆ ਇਹਦੇ ਵਿੱਚ ਲੱਕੜ ਦਾ ਹੱਥਾ ਲਾਇਆ, ਲੱਕੜ ਦੀ ਆ ਮਾਨਵੀ ਹੈ, ਜਿਹੜਾ ਹੇਠਲੇ ਪੱਥਰ ਦੇ ਵਿੱਚ ਕਿੱਲ ਜੜਿਆ ਤੇ ਉਹ ਹੇਠਾਂ ਸੀਮਿੰਟ ਦੇ ਵਿੱਚ ਵੀ ਜੜਿਆ ਹੋਇਆ ਆਹ ਕਿੱਲ, ਤੇ ਉਹਦੇ ਨਾਲ ਇਹ ਜੁਆਇੰਟ ਹੋ ਜਾਂਦਾ। ਇਹ ਮਾਨਵੀ ਹੈ ਇਹਨੂੰ ਕਹਿੰਦੇ ਨੇ। ਤੇ ਆਹ ਚੀਜ਼ ਹੈ ਜਿਹੜੀ, ਇਹ ਜੋ ਆਪਾਂ ਦਲਾਂਗੇ ਜਾਂ ਪੀਹਾਂਗੇ, ਉਹ ਇਹਦੇ ਵਿੱਚ ਦੀ ਇੱਥੋਂ ਨਿਕਲਿਆ ਹੋਊਗਾ।
ਥੱਲੇ ਭਾਂਡਾ ਧਰਨਾ ਪੈਂਦਾ ਹੈ ਨਾ?
ਹਾਂ, ਨਾ ਇਹਦੇ ਵਿੱਚ ਅਸੀਂ ਕੁਛ ਲਾ ਦਿੰਨੇ ਆ, ਜਦੋਂ ਕੱਢਣਾ ਉਦੋਂ ਭਾਂਡੇ 'ਚ ਕੱਢ ਲੈਂਦੇ ਆ।
ਅੱਛਾ, ਠੀਕ ਹੈ, ਠੀਕ ਹੈ, ਇਕੱਠਾ ਹੀ।
ਹਾਂ, ਹੁਣ ਇੱਕ ਵਾਰ ਭਰੂਗੀ ਸਾਰੀ, ਫੇਰ ਇਹ ਬਾਹਰ ਨਿਕਲਣ। ਇਹ ਅਸੀਂ ਦਲੀਆ ਦਲ ਰਹੇ ਹਾਂ ਕਣਕ ਦਾ।
ਅੱਛਾ, ਤੇ ਆਏ ਫਿਰ ਦਲ ਕੇ ਖਾਣ ਦਾ ਕੀ ਫਾਇਦਾ ਹੁੰਦਾ? ਬੰਦਾ ਪਿਹਾ ਲੇ ਚੱਕੀ ਤੋਂ।
ਚੱਕੀ ਤੇ ਇਹ ਜਿਹੜਾ ਸਲੋ ਚੱਲਦੀ ਹੈ ਚੱਕੀ, ਇਹਦੇ ਨਾਲ ਜਿਹੜੇ ਇਹਦੇ ਵਿੱਚ ਜੋ ਵੀ ਹੈ ਤੱਤ, ਉਹ ਖਤਮ ਨਹੀਂ ਹੁੰਦੇ।
ਹੂੰ। ਤੱਤ।
ਜਿਹੜੀ ਲਾਈਟ ਵਾਲੀ ਚੱਕੀ ਹੈ ਉਹਦੇ ਨਾਲ ਖਤਮ ਹੋ ਜਾਂਦਾ ਸਭ ਕੁਛ।
ਹੂੰ।
ਉਸ ਤੋਂ ਬਾਅਦ ਅਸੀਂ ਇਹਨੂੰ ਐ ਇਕੱਠੀ ਕਰ ਲਾਂਗੇ ਸਾਰੇ ਦਲੀਏ ਨੂੰ,
ਹੂੰ।
ਤੇ ਪਾਵਾਂਗੇ।
ਤੇ ਫਿਰ ਅਸੀਂ ਇਸ ਤਰ੍ਹਾਂ ਭਾਂਡਾ ਕਰਕੇ ਹੇਠਾਂ ਇਹਦੇ ਵਿੱਚ ਕੱਢ ਲਾਂਗੇ।
ਠੀਕ ਹੈ। ਅੱਛਾ, ਕੀ ਕੁਛ ਇਹਦੇ ਚ ਦਲਿਆ ਜਾ ਸਕਦਾ?
ਵੀ ਉਹ ਪਲੇਟ ਫੜੇ, ਇਹਦੇ ਵਿੱਚ ਛੋਲਿਆਂ ਦੀ ਦਾਲ ਨੂੰ ਜੇ ਦਲਣਾ ਤੁਸੀਂ ਸਾਬਤ ਮੂੰਗੀ ਨੂੰ, ਕੋਈ ਵੀ ਸਾਬਤਾ ਅਨਾਜ ਤੁਸੀਂ ਦਲਣਾ ਦਲ ਸਕਦੇ ਹੋ, ਜੇ ਪੀਹਣਾ ਪੀਹ ਸਕਦੇ ਹੋ।
ਹੂੰ। ਨਹੀਂ, ਫਿਰ ਜਿਵੇਂ ਆਟਾ ਕਿਵੇਂ ਬਣੂ ਇਹਦਾ ਆਹ ਤਾਂ?
ਆਟਾ ਤਾਂ ਵਿੱਚ ਥੋੜਾ ਪਾਉਣਾ ਪੈਂਦਾ, ਇਹ ਜੋ ਵਿੱਚ ਹੈ ਨਾ ਇਹਦੇ ਪਾਉਣੇ ਆਪਾਂ ਦਾਣੇ, ਜੇ ਤਾਂ ਮੋਟਾ ਕਰਨਾ ਉਹਨਾਂ ਜ਼ਿਆਦਾ ਪਾ ਦਿਓ, ਜੇ ਬਰੀਕ ਕਰਨਾ ਜਿੰਨਾ ਓਨਾ ਘੱਟ ਪਾਓ।
ਹੂੰ। ਅੱਛਾ। ਅੱਛਾ,
ਗਲਾ, ਇਹਨੂੰ ਗਲਾ ਕਹਿੰਦੇ ਨੇ।
ਆਟਾ ਵੀ ਪੀਂਦੀ।
ਜਿਹੜਾ ਆਹ ਚੀਜ਼ ਐ ਮੁੱਠੀ ਭਰ ਕੇ ਪਾਉਣੀ ਹੈ ਨਾ, ਉਹ ਫਿਰ ਥੋੜਾ ਥੋੜਾ ਪੈਂਦਾ ਹੈ,
ਹੂੰ। ਇਹਨੂੰ ਗਲਾ ਕਹਿੰਦੇ ਨੇ।
ਇਹਨੂੰ ਗਲਾ ਕਹਿੰਦੇ ਨੇ ਵੀ ਗਲਾ ਥੋੜਾ ਪੈਂਦਾ।
ਚੱਕੀ ਦੇ ਗਲੇ ਚ ਪਾ ਦੇ।
ਨਹੀਂ ਨਹੀਂ, ਇਹਨੂੰ <laughs> ਗਲਾ ਕਹਿੰਦੇ ਨੇ ਬਸ ਵੀ ਗਲਾ ਥੋੜਾ ਪਾਓ ਜੇ ਬਰੀਕ ਕਰਨਾ।
ਠੀਕ ਹੈ।
ਆਟਾ ਤਾਂ ਫਿਰ ਉਦੋਂ ਹੋਰ ਥੋੜਾ ਪਾਓ।
ਠੀਕ ਹੈ।
ਹਾਂ
ਅੱਜ ਕੱਲ ਤਾਂ ਰਿਵਾਜ ਹੀ ਗਿਆ ਹਨਾ।
ਹਾਂ, ਰਿਵਾਜ ਹੀ ਗਿਆ ਹੁਣ ਕੋਈ। ਇਹ ਸਮਝ ਲੈ ਵੀ ਜਿੰਮ ਜਾਣ ਦੀ ਵੀ ਨਹੀਂ ਲੋੜ ਇਹਦੇ ਨਾਲ, ਕੋਈ ਐਕਸਰਸਾਈਜ਼ ਕਰਨ ਦੀ ਨਹੀਂ।
ਹੂੰ। ਹਾਂ, ਸਰੀਰ ਨੂੰ ਕੀ ਫਾਇਦਾ ਹੁੰਦਾ?
ਇਹਦਾ ਫਾਇਦਾ ਇਹ ਹੈ ਵੀ ਐਕਸਰਸਾਈਜ਼ ਨਹੀਂ ਕਰਨ ਦੀ ਲੋੜ, ਆ ਸਾਰਾ ਕੁਝ ਇਹ ਆਪਣੇ ਘਰੇ ਹੀ ਹੈ। ਇਹ ਹੁਣ ਘਰੋਂ ਇਹ ਕੰਮ ਕਰਨੇ ਛੱਡਤੇ ਲੋਕਾਂ ਨੇ ਤੇ ਹਾਂ, ਇਹ ਫ੍ਰੀ 'ਚ ਹੁੰਦੇ ਸੀ।
ਠੀਕ। ਫ੍ਰੀ ਚ ਹੁੰਦੇ ਸੀ ਸਰੀਰਕ ਵਰਜਿਸ਼।
ਹਾਂ, ਸਰੀਰਕ ਵਰਜਿਸ਼ ਫ੍ਰੀ 'ਚ ਸੀ, ਤੇ ਹੁਣ ਆਪਾਂ ਪੈਸੇ ਲਾ ਕੇ ਥੋੜੀ ਜਿਹੀ ਸੰਤੁਸ਼ਟੀ ਮਿਲਦੀ ਅੱਜ ਕੱਲ੍ਹ ਦੇ ਜਿਹੜੇ ਨਵੀਂ ਜਨਰੇਸ਼ਨ ਹੈ।
ਹੂੰ।
ਇਹ ਕਹਿੰਦੇ ਵੀ ਜੇ ਜਿੰਮ ਜਾਈਏ ਤਾਂ ਸਹੀ ਹੈ, ਇਹ ਜਾਣਾ ਵੀ ਜਿੰਮ ਇਹਨਾਂ ਨੇ ਗੱਡੀ ਤੇ ਹੈ।
ਅੱਛਾ।
ਜਿੰਮ ਗੱਡੀ ਤੇ ਜਾਣਾ, ਉੱਥੇ ਜਿੰਮ ਦੇ ਵਿੱਚ ਵੜ ਜਾਣਾ, ਫਿਰ ਗੱਡੀ ਤੇ ਵਾਪਸ ਆਉਣਾ ਹੈ। ਤੇ ਜੇ ਮੈਂ ਐਂ ਕਹਿੰਦੀ ਹੁੰਦੀ ਆ ਵੀ ਜੇ ਜਿੰਮ ਤੱਕ ਬੰਦਾ ਭੱਜ ਕੇ ਰੇਸ ਲਾ ਕੇ ਭੱਜਿਆ ਜਾਵੇ ਤੇ ਉੱਥੋਂ ਵਾਪਸ ਆ ਜੇ ਮੱਥਾ ਟੇਕ ਕੇ ਜਿੰਮ ਨੂੰ।
ਹੂੰ ਹੂੰ। ਮੱਥਾ ਟੇਕ ਕੇ ਨਾ ਜੀ ਆਪਦੇ ਘਰੇ ਚੱਕੀ ਲੈ ਲਏ ਇਹ ਜੀ।
ਜੇ ਚੱਕੀ ਲੈ ਲੇ ਤਾਂ ਬੁੜੀਆਂ ਚੱਕੀ ਲੈ ਲੈਣ, ਜਿਨ੍ਹਾਂ ਤੋਂ ਨਹੀਂ ਜਾਇਆ ਜਾਂਦਾ, ਜਿਨ੍ਹਾਂ ਦੇ ਗੋਡੇ ਗਿੱਟੇ ਨਹੀਂ ਤੁਰਦੇ, ਉਹਨਾਂ ਤੋਂ ਮਤਲਬ ਵਾਕ ਨਹੀਂ ਕੀਤਾ ਜਾਂਦਾ, ਉਹਨਾਂ ਵਾਸਤੇ ਬਹੁਤ ਵਧੀਆ।
ਹੂੰ
ਇੱਕ ਕੰਮ 'ਚ ਦੋ ਹੁੰਦੇ ਨੇ ਇਹਦੇ ਨਾਲ। ਇੱਕ ਤਾਂ ਚੱਕ ਕੇ ਇਹ ਜਿਹੜਾ ਤਾਜ਼ਾ ਆਟਾ ਖਾਣਾ ਬਣਾ ਕੇ, ਇਹਦਾ ਬਹੁਤ ਫਾਇਦਾ ਹੈ ਸਿਹਤ ਵਾਸਤੇ।
ਹੂੰ। ਠੀਕ ਹੈ।
ਤੇ ਜਦੋਂ ਆਪਾਂ ਮਹੀਨਾ ਮਹੀਨੇ ਦਾ ਪਿਹਾ ਕੇ ਰੱਖ ਲੈਂਦੇ ਹਾਂ ਤੇ ਉਹ ਵਧੀਆ ਨਹੀਂ ਹੁੰਦਾ, ਜਾਂ ਥੈਲੀਆਂ ਵਾਲਾ ਲਿਆਉਂਦੇ ਹਾਂ, ਉਹ ਖਾਣ ਵਾਸਤੇ ਕੋਈ ਚੰਗਾ ਨਹੀਂ ਹੈ।
ਠੀਕ ਹੈ।
ਹਾਂਜੀ, ਇਹ ਤੁਹਾਨੂੰ ਅਸੀਂ ਵੀਡੀਓ ਪਾਈ ਹੈ ਚੱਕੀ ਦੀ। ਪਹਿਲਾਂ ਅਸੀਂ ਮਾਤ ਬਣਾਈ, ਜੋ ਵੀ ਜਿਵੇਂ ਵੀ ਕੀਤਾ ਸਾਰਾ ਤੁਹਾਨੂੰ ਦਲੀਆ ਦਲ ਕੇ ਦਿਖਾਤਾ।
ਇੱਕ ਵਾਰੀ ਹੁਣ ਸਾਰੀਆਂ ਚੀਜ਼ਾਂ ਦੇ ਨਾਂ ਦੱਸ ਦਿਓ ਵੀ ਇਹਨੂੰ ਕੀ ਕਹਿੰਦੇ ਨੇ।
ਇਹਨੂੰ ਮਾਤ ਕਹਿੰਦੇ ਨੇ ਚੱਕੀ ਦੀ।
ਅੱਛਾ, ਠੀਕ ਹੈ।
ਇਹ ਦੋਨੇ ਪੱਥਰ ਨੇ, ਇਹ ਇਹਦਾ ਹੱਥ ਹੈ।
ਠੀਕ ਹੈ। ਠੀਕ ਹੈ।
ਆਹ ਚੀਜ਼ ਨੂੰ ਮਾਨਵੀ ਕਹਿੰਦੇ ਨੇ, ਜਿਹੜੀ ਦੇ ਸਹਾਰੇ ਇਹ ਹੇਠਾਂ ਕਿੱਲ ਜੁਆਇੰਟ ਕੀਤਾ ਨਾ ਹੇਠਾਂ ਸੀਮਿੰਟ ਦੇ ਵਿੱਚ।
ਠੀਕ। ਹੂੰ।
ਇਹ ਵੈਸੇ ਮਿੱਟੀ ਦੀ ਬਣਦੀ ਹੈ।
ਅੱਛਾ।
ਅਸੀਂ ਹੁਣ ਥੋੜਾ ਜਿਹਾ ਵੀ ਐਡਵਾਂਸ ਅਸੀਂ ਵੀ ਹੋ ਗਏ ਵੀ ਚਲੋ ਆਪਾਂ ਸੀਮਿੰਟ ਦੀ ਬਣਾਈਏ,
ਐਡਵਾਂਸ ਹੋ ਗਏ ਤੁਸੀਂ ਵੀ। ਠੀਕ ਹੈ।
ਤਾਂ ਕਰਕੇ ਫਿਰ ਅਸੀਂ ਸੀਮਿੰਟ ਦੀ ਚੱਕੀ ਬਣਾਈ ਹੈ। ਅਸੀਂ ਇਹ ਕੀਤਾ ਵੀ ਇਹਦੇ ਵਿੱਚ ਕਿੱਲ ਕੁੱਲ ਪਾ ਕੇ ਵਧੀਆ ਬਣਾਈ ਹੈ, ਉਹ ਤੁਹਾਨੂੰ ਦਿਖਾਈ ਹੈ ਮਾਤ ਬਣਾਉਂਦੇ ਤਾਂ।